ਚਲੇ ਆਪ ਨਾਥੰ ਦਿਸਾ ਦਛਨੀ ਕੋ।
ਇੱਥੇ ਜਦੋਂ ਰੋਪੜ ਤੋਂ ਦਾਤਾਰ ਪਾਤਸ਼ਾਹ ਜੀ ਫਿਰ ਅੱਗੇ ਚੱਲਣ ਲੱਗਦੇ ਨੇ, ਪਰ ਕਵੀ ਸਾਹਿਬ ਨੇ ਬਹੁਤ ਘੱਟ ਜ਼ਿਕਰ ਕੀਤਾ ਇਸ ਥਾਂ ਦਾ। ਹੋਰ ਗ੍ਰੰਥਕਾਰਾਂ ਦੇ ਵਿੱਚ ਜਦੋਂ ਆਪਾਂ ਗ੍ਰੰਥਕਾਰਾਂ ਨੂੰ ਪੜ੍ਹਦੇ ਹਾਂ, ਹੋਰ ਇਤਿਹਾਸ ਦੇ ਪੰਨੇ ਪਲਟਦੇ ਹਾਂ, ਇੱਥੇ ਜਦੋਂ ਕੋਟਲਾ nihang khan ਦਾ ਆਪਾਂ ਜ਼ਿਕਰ ਪੜ੍ਹਦੇ ਹਾਂ, ਬਿਲਕੁਲ ਰੋਪੜ ਕੋਟਲਾ nihang khan ਦੇ ਕੋਲ ਦਾਤਾਰ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਪਹੁੰਚਦੇ ਨੇ, ਆਪਣੇ ਸੂਰਮੇ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਦੇਖਦੇ ਨੇ, ਬਹੁਤ ਜ਼ਿਆਦਾ ਫੱਟੜ ਭਾਈ ਬਚਿੱਤਰ ਸਿੰਘ ਸਾਹਿਬ ਤੇ ਕੋਟਲਾ nihang khan, ਉਸ nihang khan ਦੇ ਕੋਲ ਦਾਤਾਰ ਪਾਤਸ਼ਾਹ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਛੱਡਦੇ ਨੇ। ਜਦੋਂ ਆਪਾਂ ਇਤਿਹਾਸ ਪੜ੍ਹਦੇ ਸੰਖੇਪ ਵਿੱਚ, ਤੇ ਉਹਨੇ ਬੜੀ ਸੇਵਾ ਮਹਾਰਾਜ ਜੀ ਦੀ ਕੀਤੀ ਸੀ। ਕੁਝ ਸਮਾਂ ਮਹਾਰਾਜ ਇੱਕ ਰਾਤ ਕੁਝ ਸਮਾਂ ਵੀ ਕਹਿੰਦੇ ਨੇ ਦਾਤਾਰ ਪਾਤਸ਼ਾਹ ਇੱਥੇ ਰੁਕੇ ਸਨ। ਤੁਰਨ ਲੱਗਿਆਂ ਭਾਈ ਬਚਿੱਤਰ ਸਿੰਘ ਸਾਹਿਬ ਦੀ ਜਦੋਂ ਹਾਲਤ ਵੇਖੀ ਸੀ ਕਿ ਉਹ ਸਫ਼ਰ ਨਹੀਂ ਕਰ ਸਕਦੇ ਤੇ ਉਹ ਚੱਲ ਵੀ ਨਹੀਂ ਸਕਦੇ, ਚੱਲਣਾ ਤੇ ਬੜੀ ਦੂਰ ਦੀ ਗੱਲ ਹੈ, ਇੰਨੇ ਕੁ ਫੱਟੜ ਨੇ ਕਿ ਜੇ ਸਿੰਘ ਉਹਨਾਂ ਨੂੰ ਆਸਰਾ ਦੇ ਕੇ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਵੀ ਕਰਨ ਤਾਂ ਉਹਨਾਂ ਨੂੰ ਨਾਲ ਲੈ ਕੇ ਵੀ ਨਹੀਂ ਚੱਲਿਆ ਜਾ ਸਕਦਾ ਸੀ। ਜਿਵੇਂ ਕਈ ਵਾਰ ਕੋਈ ਫੱਟੜ ਹੋ ਜਾਏ, ਕੋਈ ਜ਼ਖਮੀ ਹੋ ਜਾਏ, ਆਪਾਂ ਦੋਵੇਂ ਪਾਸੇ ਉਹਨੂੰ ਮੋਢੇ ਦਾ ਸਹਾਰਾ ਦੇ ਕੇ ਤੋਰ ਲੈਂਦੇ ਹਾਂ ਜਾਂ ਚੁੱਕ ਲੈਂਦੇ ਹਾਂ। ਇੰਨਾ ਕੁ ਜ਼ਖਮੀ ਸੀ ਭਾਈ ਬਚਿੱਤਰ ਸਿੰਘ ਸਾਹਿਬ ਕਿ ਉਹਨਾਂ ਨੂੰ ਸਹਾਰਾ ਦੇ ਕੇ ਵੀ ਤੋਰਿਆ ਨਹੀਂ ਸੀ ਜਾ ਸਕਦਾ, ਉਹਨਾਂ ਨੂੰ ਘੋੜੇ ਤੇ ਬਿਠਾਇਆ ਵੀ ਨਹੀਂ ਸੀ ਜਾ ਸਕਦਾ। ਉੱਤੋਂ ਜੰਗ ਦਾ ਭਿਆਨਕ ਸਮਾਂ ਸੀ। ਸੋ ਮਹਾਰਾਜ ਜੀ ਨੇ nihang khan ਦੀ ਡਿਊਟੀ ਲਾਈ ਵੀ ਇਹਦੀ ਸੇਵਾ ਸਾਡੀ ਸੇਵਾ ਹੈ, ਭਾਈ ਬਚਿੱਤਰ ਸਿੰਘ ਦੀ ਸੇਵਾ ਸਾਡਾ ਸਰੂਪ ਜਾਣ ਕਰਕੇ ਕਰੀ, ਤੇਰਾ ਦੋਈ ਜਹਾਨੀ ਭਲਾ ਹੋਏਗਾ। ਫਿਰ ਉਹਨੇ ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਬੜੇ ਨਿਰਭਉ ਨਿਡਰ ਹੋ ਕਰਕੇ ਭਾਈ ਬਚਿੱਤਰ ਸਿੰਘ ਸਾਹਿਬ ਦੀ ਸੇਵਾ ਕੀਤੀ। ਜਦੋਂ ਇਤਿਹਾਸ ਨੂੰ ਦੇਖਦੇ ਹਾਂ, ਪਿੱਛੋਂ ਚੜ੍ਹਦੀਆਂ ਹੋਈਆਂ ਫੌਜਾਂ ਮਹਾਰਾਜ ਦੀਆਂ ਪੈੜਾਂ ਨੱਪਦੇ ਹਾਂ, ਜਦੋਂ ਇਹਦੇ ਘਰ ਵੀ ਪਹੁੰਚੀਆਂ ਸੀ, ਘਰ ਦੀ ਤਲਾਸ਼ੀ ਵੀ ਹੋਈ ਸੀਗੀ, ਤੇ ਆਖਰ ਜਦੋਂ ਇਹਨੂੰ ਪਤਾ ਲੱਗਾ ਵੀ ਫੌਜਾਂ ਆਈਆਂ, ਇਹਨੇ ਭਾਈ ਬਚਿੱਤਰ ਸਿੰਘ ਨੂੰ ਇੱਕ ਕਮਰੇ ਵਿੱਚ ਲਟਾਇਆ। ਇਹਦੀ ਜਵਾਨ ਧੀ mumtaz ਜਿਹੜੀ ਸੀ ਉਹ ਭਾਈ ਬਚਿੱਤਰ ਸਿੰਘ ਸਾਹਿਬ ਦੀ ਸੇਵਾ ਕਰ ਰਹੀ ਸੀ। ਜਦੋਂ ਫੌਜਾਂ ਨੇ, ਫੌਜਦਾਰਾਂ ਨੇ ਸਾਰੇ ਘਰ ਦੀ ਤਲਾਸ਼ੀ ਲਈ, ਕਹਿੰਦੇ ਘੋੜਿਆਂ ਦੀਆਂ ਪੌੜਾਂ ਡੁੱਲੇ ਹੋਏ ਖੂਨ ਦੇ ਨਿਸ਼ਾਨ ਤੇ ਇਹੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਤੇਰੇ ਘਰ ਆਏ ਨੇ, ਪਰ ਜਦੋਂ ਅਸੀਂ ਘਰ ਦੀ ਤਲਾਸ਼ੀ ਲੈਂਦੇ ਹਾਂ ਤੇ ਸਾਨੂੰ ਤੇਰੇ ਘਰ ਚੋਂ ਨਾ ਗੁਰੂ ਗੋਬਿੰਦ ਸਿੰਘ ਮਿਲਦੇ, ਨਾ ਉਹਨਾਂ ਦਾ ਕੋਈ ਸਿੰਘ ਮਿਲਦਾ, ਪਰ ਸਾਡੀ ਸੂਹ ਵੀ ਕੱਚੀ ਨਹੀਂ ਹੋ ਸਕਦੀ, ਕੋਈ ਤਾਂ ਗੱਲ ਹੈ। ਘਰ ਦੀ ਤਲਾਸ਼ੀ ਲੈ ਕੇ ਇੱਕ ਕਮਰੇ ਵੱਲ ਵੇਖ ਕੇ ਕਹਿੰਦੇ ਇੱਧਰ ਕੌਣ ਹੈ? ਤੇ nihang khan ਉਸੇ ਵੇਲੇ ਅਗਾਂਹ ਹੋ ਜਾਂਦਾ ਹੈ, ਕਹਿੰਦਾ ਫੌਜਦਾਰਾ ਇੱਕ ਗੱਲ ਯਾਦ ਰੱਖੀ, ਇਸਲਾਮ ਦੇ ਵਿੱਚ ਤੂੰ ਵੀ ਚੰਗੀ ਤਰ੍ਹਾਂ ਜਾਣਦਾ ਹੈ, ਪਰਦੇ ਦੇ ਪਿੱਛੇ ਜਦੋਂ ਧੀਆਂ ਰਾਣੀਆਂ ਹੁੰਦੀਆਂ ਨੇ ਉਹ ਪਰਦੇ ਨਹੀਂ ਕਦੀ ਚੁੱਕੇ ਜਾਂਦੇ ਹੁੰਦੇ। ਇੱਧਰ ਮੇਰੀ ਧੀ ਤੇ ਮੇਰਾ ਜਵਾਈ ਪਿਆ ਹੈ। ਦੇਖੋ ਕਿੱਡੀ ਵੱਡੀ ਉਹਦੀ ਕੁਰਬਾਨੀ ਸੀਗੀ।
ਸਤਿ ਸ੍ਰੀ ਅਕਾਲ।
ਉਹਨੇ ਸ਼ਬਦ ਕਿਹਾ, ਉਹ ਫੌਜਦਾਰ ਤੁਰ ਪਿਆ ਤੇ ਇੱਧਰ mumtaz ਨੇ ਜਦੋਂ ਸ਼ਬਦ ਸੁਣੇ ਸਨ ਕਿ ਮੇਰੇ ਪਿਤਾ ਨੇ ਧੀ ਜਵਾਈ ਸ਼ਬਦ ਵਰਤੇ, ਇਹਦਾ ਮਤਲਬ ਇਹ ਭਾਈ ਬਚਿੱਤਰ ਸਿੰਘ ਮੇਰਾ ਪਤੀ ਹੈ। ਉਹਨੇ ਫਿਰ ਭਾਈ ਬਚਿੱਤਰ ਸਿੰਘ ਸਾਹਿਬ ਨੇ ਕੁਝ ਸਮੇਂ ਬਾਅਦ ਜੋ ਸ਼ਹੀਦੀ ਪ੍ਰਾਪਤ ਕਰ ਲਈ, ਕਿਉਂਕਿ ਇਤਿਹਾਸ ਇਹ ਬੜਾ ਲੰਬਾ ਹੈ, ਮੈਂ ਕੇਵਲ ਇਸ਼ਾਰਾ ਕਰ ਰਿਹਾ। ਕੁਝ ਸਮੇਂ ਬਾਅਦ ਜਦੋਂ ਉਸ ਧੀ ਨੂੰ ਫਿਰ ਪਰਿਵਾਰ ਨੇ ਕਿਹਾ ਸੀ ਨਾ ਕਿ ਤੇਰੇ ਨਿਕਾਹ ਦਾ ਸਮਾਂ ਹੋ ਗਿਆ, ਕਿਉਂਕਿ ਉਹਦੀ ਮੰਗਣੀ ਹੋਈ ਸੀ, ਉਹਨੇ ਇੱਕ ਸਵਾਲ ਕੀਤਾ ਸੀ ਆਪਣੇ ਪਿਤਾ ਨੂੰ, ਕਹਿੰਦੀ ਪਿਤਾ ਇੱਕ ਗੱਲ ਦੱਸ ਬਾਪੂ ਅੱਬਾ, ਦੁਬਾਰਾ ਵੀ ਕਦੀ ਨਿਕਾਹ ਹੁੰਦੇ ਨੇ? ਤੇ ਉਹ ਕਹਿੰਦਾ ਤੇਰਾ ਤਾਂ ਪਹਿਲੀ ਵਾਰ ਹੈ। ਕਹਿੰਦੀ ਨਹੀਂ, ਤੂੰ ਆਪਣੀ ਜ਼ਬਾਨੋਂ ਸ਼ਬਦ ਵਰਤਿਆ ਸੀ ਕਿ ਇਸ ਕਮਰੇ ਵਿੱਚ ਮੇਰਾ ਧੀ ਜਵਾਈ ਹੈ, ਭਾਵੇਂ ਭਾਈ ਬਚਿੱਤਰ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ, ਪਰ ਜਦੋਂ ਤੂੰ ਇਹ ਸ਼ਬਦ ਵਰਤਿਆ ਸੀ ਮੈਂ ਉਸੇ ਦਿਨ ਉਸ ਗੁਰੂ ਕੇ ਪਿਆਰੇ ਨੂੰ, ਉਸ ਗੁਰੂ ਕੇ ਲਾਡਲੇ ਨੂੰ ਆਪਣਾ ਖਾਵੰਦ ਮੰਨ ਲਿਆ ਸੀ, ਮੈਂ ਉਹਦੇ ਚਰਨਾਂ ਤੇ ਸੀਸ ਟਿਕਾ ਦਿੱਤਾ ਸੀ, ਮੈਂ ਆਪਣਾ ਪਤੀ ਜਾਣ ਕੇ ਉਹਦੀ ਸੇਵਾ ਕੀਤੀ ਸੀ, ਹੁਣ ਮੈਂ ਦੁਬਾਰਾ ਨਿਕਾਹ ਨਹੀਂ ਕਰਾ ਸਕਦੀ। ਉਹਨੇ ਫਿਰ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਬਤੀਤ ਕੀਤੀ। ਜਦੋਂ ਇੱਥੋਂ ਦਾਤਾਰ ਪਾਤਸ਼ਾਹ ਅੱਗੇ ਤੁਰਦੇ ਨੇ, ਕਿਉਂਕਿ ਮਹਾਰਾਜ ਦੇ ਬੜੇ ਪੜਾਅ ਸਨ ਅੱਗੇ, ਛੋਟੇ ਛੋਟੇ ਪਿੰਡਾਂ 'ਚ, ਵੱਡੇ ਵੱਡੇ ਪਿੰਡਾਂ 'ਚ, ਅੱਗੇ ਜ਼ਿਕਰ ਆਉਣਾ, ਮਹਾਰਾਜ ਇੱਥੋਂ ਫਿਰ ਚੱਲਦੇ ਹਨ। ਤੇ ਜਦੋਂ ਚੱਲਣ ਲੱਗੇ ਨਾ, ਕਈ ਇਤਿਹਾਸਕਾਰ ਇੰਝ ਵੀ ਜ਼ਿਕਰ ਕਰਦੇ ਨੇ, ਇਹ nihang khan ਨੇ ਨਾ ਇਹਦਾ ਜਿਹੜਾ ਪੁੱਤਰ ਸੀਗਾ ਉਹਨੂੰ ਕਿਹਾ ਵੀ ਤੂੰ ਇੰਜ ਕਰ, ਦਾਤਾਰ ਪਾਤਸ਼ਾਹ ਜੀ ਨੂੰ ਦੂਰ ਤੱਕ ਛੱਡ ਕੇ ਆ, ਕਿਉਂਕਿ ਇਹ ਨਵਾਂ ਇਲਾਕਾ ਹੈ, ਇੱਧਰ ਭੇਤੀ ਵੀ ਤਾਂ ਹੈ ਹੀ ਮਹਾਰਾਜ ਜੀ, ਚਲੋ ਉਹਨਾਂ ਤੋਂ ਕੀ ਲੁਕਿਆ ਛੁਪਿਆ, ਪਰ ਫਿਰ ਵੀ ਕੁਝ ਇਸ ਤਰ੍ਹਾਂ ਦੇ ਰਸਤੇ ਹੁੰਦੇ ਨੇ ਜਿਹੜੇ ਪਿੰਡਾਂ ਦੇ ਵਿੱਚ ਦੀ ਹੋ ਕੇ ਜਾਂਦੇ ਨੇ, ਜਿਹੜੇ ਆਮ ਪਬਲਿਕ ਨੂੰ ਜਾਂ ਸ਼ਾਹੀ ਫੌਜਾਂ ਨੂੰ ਨਹੀਂ ਸੀ ਪਤਾ। ਤੂੰ ਇੰਜ ਕਰ, ਮਹਾਰਾਜ ਜੀ ਨੂੰ ਦੂਰ ਤੱਕ ਛੱਡ ਕੇ ਆ। ਕਿੱਡੀ ਵੱਡੀ ਸੇਵਾ, ਥਾਂ ਥਾਂ ਦੇ ਉੱਤੇ ਮਹਾਰਾਜ ਵਾਸਤੇ ਨਾਕੇ ਹੋਣ, ਫੌਜਾਂ ਪਿੱਛੋਂ ਚੜ੍ਹੀਆਂ ਹੋਣ। ਤੇ ਮਾਫ ਕਰਿਓ, ਅੱਗੇ ਜ਼ਿਕਰ ਆਏਗਾ ਜਦੋਂ ਸਿੱਖਾਂ ਨੇ ਵੀ ਬੂਹੇ ਢੋਹ ਲਏ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੇ ਵਾਸਤੇ ਸਾਡੇ ਘਰ 'ਚ ਕੋਈ ਥਾਂ ਨਹੀਂ ਹੈਗੀ, ਪਰ ਇਹ ਉਹ ਲੋਕ ਸਨ ਜਿਨ੍ਹਾਂ ਨੇ ਉਸ ਵੇਲੇ ਮਹਾਰਾਜ ਜੀ ਦੀ ਸੇਵਾ ਕੀਤੀ ਸੀ। ਇਹਨੇ ਫਿਰ ਆਪਣੇ ਪੁੱਤਰ ਨੂੰ ਨਾਲ ਤੋਰਿਆ ਸੀ ਕਿ ਮਹਾਰਾਜ ਨੂੰ ਦੂਰ ਤੱਕ ਛੱਡ ਕੇ ਆ।